ਲਓ ਬਾਈ ਜੀ, ਮੈਚ ਸ਼ੁਰੂ ਹੋਣ ਲੱਗਿਆ ਹੈ ਧੌਲੇ ਦਾ, ਤੇ ਜਿਹੜੇ ਭਰਾ ਨੇ ਇੱਕ ਸੌ ਛੱਤੀ ਰਨ ਚੇਂਜ ਕੀਤੇ ਸੀ ਬੱਲੋ ਦੇ ਵਿੱਚ, ਪਹਿਲਾ ਓਵਰ ਪਾਉਣ ਦੇ ਲਈ ਗੱਗੂ ਤਿਆਰ ਬਾਈ ਰਾਮਪੁਰੇ ਵਾਲਾ।
ਜਿਹੜੇ ਹੋਣਗੇ ਜੋ ਅਰਸ਼ ਹੁੰਦੇ ਆ।
ਲਓ ਜੀ, ਮੈਚ ਸ਼ੁਰੂ ਹੋਣ ਲੱਗਿਆ। ਇੱਕ ਪਾਸੇ ਟੀਮ ਨਸੀਰਪੁਰੇ ਦੀ, ਇੱਕ ਪਾਸੇ ਧੌਲਾ। ਸਟ੍ਰਾਈਕ ਤੇ ਪਲੇਅਰ ਆ ਗਿਆ ਬਾਈ ਸ਼ੰਭੂ ਗੋਬਿੰਦਗੜੀਆ। ਲਓ ਜੀ, ਟੱਕਰ ਸਿਰੇ ਦੀ ਹੈ।
ਸੰਘੇੜੇ ਦੀ ਧਰਤੀ।
ਤੇ ਪਹਿਲੀ ਬਾਲ ਗੱਗੂ ਦੀ।
ਦੁਨੀਆ ਭਰ ਦੇ ਵਿੱਚ ਕਿੰਨੇ ਗੱਲਾਂ ਕਰਵਾਈਆਂ ਦੋਨੋਂ ਟੀਮਾਂ ਚੋਟੀ ਦੇ ਲਈ ਹੋ ਗਿਆ ਕਰ ਪ੍ਰਮਾਤਮਾ ਨੂੰ ਯਾਦ ਫੇਰ।
ਲਓ ਜੀ, ਪਹਿਲੀ ਬਾਲ ਤੇ ਬਾਈ ਸ਼ੰਭੂ ਆਊਟ ਹੋ ਗਿਆ ਵੀਰੇ।
ਮੇਰੇ ਵੀਰੋ।
ਲਓ ਜੀ, ਡਾਕਟਰ ਆ ਗਿਆ ਬਾਈ ਬਠਿੰਡੇ ਵਾਲਾ, ਫੋੜ ਦਾ ਜੇਤੂ। ਬਾਲ ਗੱਗੂ ਨੇ ਪਾਉਣੀ ਆ ਬਾਈ।
ਵੱਡਾ ਵਾਲਾ ਗਿਆ ਬਠਿੰਡੇ ਵਾਲਾ, ਕਹਿੰਦੇ ਟੱਕਰ ਕਹਿੰਦੇ ਵੱਡੀ ਹੋ ਗਈ ਹੈ। ਆਹ ਪੈਂਦੀ।
ਲਓ ਜੀ, ਪੈਂਦੀ ਬਾਲ।
ਪਹਿਲੀ ਤੇ ਪਹਿਲੀ ਤੇ ਰਨ ਕਹਿੰਦੇ
ਛੇ ਜੋੜ ਗਿਆ ਬਾਈ, ਛੱਕਾ ਮਾਰਿਆ ਬਾਈ ਡਾਕਟਰ ਨੇ ਪਹਿਲੀ ਬਾਲ ਤੇ।
ਲੰਮੇ ਸਾਲ ਇਹ।
ਲਓ ਜੀ ਫੇਰ।